ਗਉੜੀ ਮਹੱਲਾ ਪੰਜਵਾ। ਪ੍ਰਥਮੇ ਗਰਭ ਵਾਸ ਤੇ ਟਰਿਆ।
ਕਸ਼ਮੀਰ ਦੇ ਅੰਦਰ ਸਾਧ ਸੰਗਤ ਜੀ ਮਾਈ ਭਾਗ ਭਰੀ ਹੋਈ ਹੈ। ਉਸ ਮਾਤਾ ਨੂੰ ਉਪਦੇਸ਼ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਭਾਈ ਮਾਧੋ ਜੀ ਕਸ਼ਮੀਰ ਵਿੱਚ ਭੇਜੇ ਹਨ। ਇਹਨਾਂ ਨੇ ਜਾ ਕੇ ਇਹ ਸ਼ਬਦ ਦਾ ਉਪਦੇਸ਼ ਮਾਤਾ ਨੂੰ ਦਿੱਤਾ ਹੈ। ਮਾਤਾ ਨੇ ਇਸ ਉਪਦੇਸ਼ ਨੂੰ ਕਮਾ ਕਰਕੇ ਕਿਸੇ ਦੀ ਪੁਰੀ 'ਚ ਜਾਣਾ ਪਸੰਦ ਨਹੀਂ ਕੀਤਾ। ਜਿਸ ਵੇਲੇ ਮਾਤਾ ਦਾ ਸਰੀਰ ਦਾ ਅੰਤ ਆਇਆ, ਉਸ ਵੇਲੇ ਗੁਰਬਿਲਾਸ ਵਿੱਚ ਲਿਖਿਆ ਹੋਇਆ ਹੈ ਕਿ ਸਾਰੇ ਦੇਵਤੇ ਮਾਤਾ ਦੇ ਪਾਸ ਪਹਿਲਾਂ ਇੰਦਰ ਆਇਆ ਕਿ ਹੇ ਮਾਤਾ ਚੱਲ ਤੂੰ ਸਾਡੀ ਪੁਰੀ ਵਿੱਚ। ਇਹਨੇ ਕਿਹਾ ਨਹੀਂ ਭਾਈ, ਤੇਰੀ ਪੁਰੀ ਦੀ ਕਾਇਮ ਨਹੀਂ ਰਹਿਣੀ, ਗੁਰੂ ਸਾਹਿਬ ਦੇ ਸ਼ਬਦ ਨੂੰ ਦੱਸਿਆ, ਮੈਂ ਸਵਰਗ 'ਚ ਨਹੀਂ ਜਾਣਾ ਚਾਹੁੰਦੀ। ਫਿਰ ਬ੍ਰਹਮਾ ਜੀ ਆਏ, ਸ਼ਿਵ ਜੀ ਆਏ, ਵਿਸ਼ਨੂੰ ਜੀ ਆਏ, ਸਾਰਿਆਂ ਨੂੰ ਕਿਹਾ ਮੈਂ ਤਾਂ ਗੁਰੂ ਸਾਹਿਬ ਦੇ ਸਰੂਪ ਵਿੱਚ ਲੀਨ ਹੋਣਾ ਹੈ। ਭਾਈ ਪੁਰੀਆਂ ਭਾਵੇਂ ਤੁਹਾਡੀਆਂ ਚੰਗੀਆਂ, ਤੁਸੀਂ ਮੇਰਾ ਬੜਾ ਆਦਰ ਕਰਦੇ ਹੋ, ਪਰ ਸਾਰੀਆਂ ਚੀਜ਼ਾਂ ਨਾਸਵੰਤ ਹੋਣਗੀਆਂ, ਮੈਂ ਇਸ ਕਰਕੇ ਗੁਰੂ ਸਾਹਿਬ ਦੇ ਸੱਚਖੰਡ ਵਿੱਚ ਲੀਨ ਹੋਣਾ ਹੈ। ਇਸ ਤਰ੍ਹਾਂ ਇਹਨਾਂ ਨੂੰ ਸਾਰਿਆਂ ਦੇਵਤਿਆਂ ਨੂੰ ਜਦੋਂ ਉੱਤਰ ਦਿੱਤੇ, ਕਿਉਂ ਫਿਰ ਛੇਵੇਂ ਪਾਤਸ਼ਾਹ ਮਹਾਰਾਜ ਉਸੇ ਦਿਨ ਆ ਗਏ ਸਨ ਅੰਮ੍ਰਿਤਸਰੋਂ ਖਿੱਚੇ ਹੋਏ ਪ੍ਰੇਮ 'ਚ। ਇੱਥੇ ਆ ਕੇ ਮਾਤਾ ਨੂੰ ਦਰਸ਼ਨ ਦਿੱਤੇ, ਇਹਦੀ ਭਾਵਨਾ ਪੂਰੀ ਕਰਕੇ ਫਿਰ ਮਾਤਾ ਗੁਰੂ ਦੇ ਚਰਨਾਂ 'ਚ ਲੀਨ ਹੋਈ ਸੀ। ਇਹ ਉਪਦੇਸ਼ ਭਾਈ ਮਾਧੋ ਦਾ ਦਿੱਤਾ ਹੋਇਆ ਕਸ਼ਮੀਰ ਦੇ ਅੰਦਰ ਮਾਈ ਭਾਗ ਭਰੀ ਨੂੰ ਕਮਾਇਆ ਸੀ, ਜੋ ਸੇਵਾਦਾਸ ਦੀ ਮਾਤਾ ਸੀ। ਇਹ ਗੁਰੂ ਸਾਹਿਬ ਜੀ ਉਹ ਪਵਿੱਤਰ ਸ਼ਬਦ ਉਚਾਰਨ ਕਰ ਰਹੇ ਹਨ।
ਗਉੜੀ ਮਹੱਲਾ ਪੰਜਵਾ। ਪ੍ਰਥਮੇ ਗਰਭ ਵਾਸ ਤੇ ਟਰਿਆ।
ਹਜ਼ੂਰ ਫਰਮਾਉਂਦੇ ਨੇ, ਹੇ ਜੀ, ਪਹਿਲਾਂ ਮਾਤਾ ਦੇ ਗਰਭ ਵਿੱਚ ਤੂੰ ਵਸਦਾ ਸੀ, ਫਿਰ ਮਾਤਾ ਦੇ ਗਰਭ ਦੇ ਵਾਸਤੇ ਵਸਦਾ ਹੋਇਆ ਤਾਂ ਬੇਨਤੀਆਂ ਕੀਤੀਆਂ, ਮਹਾਰਾਜ ਸੱਚੇ ਪਾਤਸ਼ਾਹ ਮੈਂ ਤੇਰਾ ਸਵਾਸ ਸਵਾਸ Simran ਕਰਾਂਗਾ, ਕਦੇ ਵੀ ਆਪ ਨੂੰ ਵਿਸਾਰਾਂਗਾ ਨਾ, ਧਰਮ ਦੀ ਕਿਰਤ ਕਰਕੇ ਦਸਵਾਂ ਹਿੱਸਾ ਦਿਆ ਕਰਾਂਗਾ। ਇਉਂ ਪ੍ਰਣ ਕੀਤੇ ਸੀ ਤੇ ਇਕਰਾਰ ਕੀਤੇ ਸੀ। ਉਹਨਾਂ ਇਕਰਾਰਾਂ ਅਨੁਸਾਰ ਮਹਾਰਾਜ ਤੈਨੂੰ ਜਨਮ ਦਿੱਤਾ। ਤੂੰ ਮਾਤਾ ਦੇ ਗਰਭ ਵਿੱਚੋਂ ਵਸਦਾ ਹੋਇਆ ਟਲਿਆ, ਜਨਮ ਧਾਰਿਆ, ਤੂੰ ਗਰਭ ਦੇ ਵਿੱਚੋਂ ਨਿਕਲ ਆਇਆ, ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚ ਲਾਇਆ। ਗਰਭ 'ਚ ਵਸਦਾ ਹੋਇਆ ਪ੍ਰਣ ਕਰਦਾ ਸੀ, ਪਰ ਜਦੋਂ ਜਨਮ ਧਾਰ ਲਿਆ ਉਹ ਟਲ ਗਿਆ। ਹੁਣ ਉਹ ਪਰਨਾ ਸਾਰਿਆਂ ਵੱਲੋਂ ਮੁੱਕਰ ਗਿਆ ਹੈ।
ਉੱਤਰ ਕਲੱਤਰ ਕੁਟੰਬ ਸੰਗ ਜੁਰਿਆ।
ਇਹ ਜਿਹਾ ਤੂੰ ਟਲ ਗਿਆ ਮਹਾਰਾਜ ਦੇ ਭਜਨ Simran ਵੱਲੋਂ, ਇਕਰਾਰ ਸਾਰੇ ਤਾਂ ਭੁਲਾ ਦਿੱਤੇ ਆ ਸੱਚੇ ਪਾਤਸ਼ਾਹ ਨਾਲ, ਜਿਹੜੇ ਤੇ ਪੁੱਠੇ ਲਮਕਦੇ ਨੇ ਕੀਤੇ ਸੀ। ਹੁਣ ਆਪਦੇ ਮੇਰੇ ਪੁੱਤਰ ਹੈ, ਮੇਰੀ ਕਲੱਤਰ ਇਸਤਰੀ ਹੈ, ਇਹ ਮੇਰਾ ਇਸਤਰੀ ਤੋਂ ਵਧਿਆ ਹੋਇਆ ਕੁਟੰਬ ਪਰਿਵਾਰ ਹੈ, ਇਹਨਾਂ ਦੇ ਨਾਲ ਹੀ ਜੁੜਿਆ ਰਹਿਣਾ ਹਰ ਵਕਤ।
ਭੋਜਨ ਅਨਕ ਪ੍ਰਕਾਰ ਬਹੁ ਕਪਰੇ।
ਹੇ ਜੀਵ, ਇਹ ਸਾਰੇ ਪਦਾਰਥ ਨਾਲ ਨਹੀਂ ਰਹਿਣੇ ਤੇਰੇ ਹਰ ਵਕਤ। ਤੂੰ ਕਿਉਂ ਇਹਨਾਂ 'ਚ ਮੋਹ ਲਾਇਆ, ਵਾਹਿਗੁਰੂ ਨੂੰ ਭੁਲਾਈ ਬੈਠਾ? ਜਿਹੜੇ ਅਨੇਕ ਪ੍ਰਕਾਰ ਦੇ ਜਿਹੜੇ ਭੋਜਨ ਖਾਂਦੇ ਤੂੰ 36 ਪ੍ਰਕਾਰ ਦੇ, ਅਨੇਕ ਪ੍ਰਕਾਰ ਦੇ ਵਸਤਰ ਪਹਿਰਦੇ, ਕਦੇ ਥਾਂ ਹੀ ਥਾਂ ਪੁਸ਼ਾਕਾਂ ਜਾਂਦੀਆਂ ਚੋਗਿਆਂ ਦੀਆਂ, ਕਦੇ ਥਾਂ ਹੀ ਥਾਂ ਢਿੱਡ ਤੋਂ ਵੀ ਜਾਂਦੇ ਲੀੜੇ। ਇਸ ਪ੍ਰਕਾਰ ਦੇ ਅਨੇਕ ਪ੍ਰਕਾਰ ਦੀਆਂ ਬਿਉਂਤਾਂ ਜਿਹੜੀਆਂ ਪੁਸ਼ਾਕਾਂ ਦੀਆਂ, ਤੇ ਅਨੇਕ ਪ੍ਰਕਾਰ ਦੇ ਭੋਜਨ ਤੇ ਅਨੇਕ ਪ੍ਰਕਾਰ ਦੇ ਕੱਪੜੇ, ਬਹੁਤ ਸਾਰੇ ਵਸਤਰ ਪੁਸ਼ਾਕੇ ਬੁਝ ਕੇ।
ਸਰ ਪਰ ਗਵਨ ਕਰਹਿਗੇ ਬਪਰੇ।
ਜੇ ਬਪੜਿਆ ਤੁਛ ਜੀਵ ਵਿਚਾਰਿਆ ਸਰਬਰ ਜ਼ਰੂਰ ਵਰ ਜ਼ਰੂਰ ਇਹ ਸਭ ਚੀਜ਼ਾਂ ਗਮਨ ਕਰੇਂਗੇ, ਇਹ ਚਲੀਆਂ ਜਾਣਗੀਆਂ, ਕੋਈ ਪਦਾਰਥ ਨਾਲ ਨਹੀਂ ਜਾਵੇਗਾ।
ਕਵਨ ਅਸਥਾਨ ਜੋ ਕਬਹੂ ਨਾ ਟਰੈ।
ਤੇ ਪ੍ਰਸ਼ਨ ਹੈ ਮਾਰਾ, ਉਹ ਕਿਹੜਾ ਸਥਾਨ ਹੈ ਜਿੱਥੋਂ ਕਦੇ ਵੀ ਟਲਿਆ ਨਾ ਜਾਵੇ? ਜਿਹੜਾ ਸਥਾਨ ਹਰ ਵਕਤ ਚੱਲ ਰਿਹਾ ਉਹ ਕਿਹੜਾ ਥਾਂ ਹੈ?
ਕਵਨ ਸ਼ਬਦ ਜਿਤ ਦੁਰਮਤ ਹਰੈ।
ਤੇ ਉਹ ਕਿਹੜਾ ਸ਼ਬਦ ਹੈ ਜਿਹਦੇ ਨਾਲ ਮਾਰਾ ਖੋਟੀ ਮਤ ਨਾਸ ਹੋ ਜੇ? ਇੱਕ ਤਾਂ ਇਹ ਪ੍ਰਸ਼ਨ ਰੂਪ ਹਨ, ਇਹਨਾਂ ਦੇ ਉੱਤੇ ਅਗਲੇ ਆ ਜਾਣੀਆਂ ਤੁਕਾਂ ਵਿੱਚ, ਪਰ ਇਸ ਦੇ ਉੱਤਰੇ ਦੇ ਵਿੱਚ ਇਸ ਪ੍ਰਕਾਰ ਸਮਝੋ, ਫੇਰ ਪੜੋ।
ਕਵਨ ਅਸਥਾਨ ਜੋ ਕਬਹੂ ਨਾ ਟਰੈ।
ਮਹਾਰਾਜ ਸਥਾਨ ਅਸਲੀ ਕੌਣ ਹੈ ਇਸ ਤੇ ਰਹਿਣ ਵਾਲਾ? ਮਹਾਰਾਜ ਕਹਿੰਦੇ ਜੇ ਕਦੇ ਟਲੇ ਨਾ, ਉਹ ਇੱਕ ਵਾਹਿਗੁਰੂ ਜੀ ਦਾ ਸਰੂਪ ਹੀ ਹੈ। ਹੋਰ ਸਾਰੀਆਂ ਚੀਜ਼ਾਂ ਟਲ ਜਾਣ ਵਾਲੀਆਂ, ਨਾਸ ਹੋਵੰਤ ਹਨ।
ਕਵਨ ਸ਼ਬਦ ਜਿਤ ਦੁਰਮਤ ਹਰੈ।
ਸ਼ਬਦ ਕਿਹੜਾ ਹੈ ਜੀ? ਕਹਿੰਦੇ ਜਿਹਦੇ ਨਾਲ ਖੋਟੀ ਮਤ ਨਾਸ ਹੋ ਜੇ, ਖੋਟੀ ਮਤ ਜਿਸ ਉਪਦੇਸ਼ ਨਾਲ ਨਾਸ ਹੋ ਜੇ, ਉਹੀ ਸ਼ਬਦ ਹੈ ਗੁਰਾਂ ਦਾ।
ਰਹਾਉ ਇੰਦਰਪੁਰੀ ਮਹਿ ਸਰ ਪਰ ਮਰਨਾ।
ਹਜ਼ੂਰ ਫਰਮਾਉਂਦੇ ਨੇ, ਇੰਦਰਪੁਰੀ ਵਿੱਚ ਜੇ ਸਵਰਗ ਵਿੱਚ ਚਲਿਆ ਜਾਵੇ ਕੋਈ ਆਦਮੀ, ਉੱਥੇ ਜਾ ਕੇ ਵੀ ਇੰਦਰ ਪਦਵੀ ਨੂੰ ਪਾ ਕੇ ਵੀ ਜ਼ਰੂਰ ਵਰ ਜ਼ਰੂਰ ਮਰਨਾ ਹੈ। ਜਿਵੇਂ ਨੌਖ ਰਾਜਾ ਰਿਸ਼ੀਆਂ ਦੀ ਪਾਲਕੀ ਬਣਾ ਕੇ ਸਚੀ ਦਾ ਸਰ ਤੋੜਨ ਵਾਸਤੇ ਗਿਆ ਸੀ, ਰਿਸ਼ੀਆਂ ਦੇ ਸਿਰਾਸ ਦੇ ਨਾਲ ਸੱਪ ਹੋ ਕੇ ਮਾਤ ਨੂੰ ਡਿੱਗਿਆ ਸੀ। ਕਿ ਇੰਦਰਪੁਰੀ ਦਾ ਮਾਲਕ ਵੀ ਜੇ ਬਣ ਜਾਵੇ, ਇੰਦਰ ਦੇ ਕਈ ਵਾਰੀ ਦੁਨੀਆ ਚੋਂ ਨਾਸ ਹੋਇਆ, 14 ਇੰਦਰ ਵਿਨਾਸ਼ ਕਰ ਬ੍ਰਹਮੇ ਦਾ ਇੱਕ ਦਿਵਸ ਵਿਹਾਵੈ, ਬ੍ਰਹਮੇ ਦੇ ਇੱਕ ਦਿਨ 14 ਇੰਦਰ ਰਾਜ ਕਰਕੇ ਮੁੱਕ ਜਾਂਦੇ ਹਨ। ਇਸ ਪ੍ਰਕਾਰ ਸਾਧ ਸੰਗਤ ਜੀ ਇੰਦਰਪੁਰੀ ਵਿੱਚ ਵੀ ਸਰ ਪਰ ਜ਼ਰੂਰ ਔਰ ਜ਼ਰੂਰ ਜਦ ਕੱਲ ਮਰਨਾ ਹੀ ਹੈ, ਕਾਇਮ ਨਹੀਂ ਰਹਿਣਾ ਕਿਸੇ ਨੂੰ ਵੀ।
ਬ੍ਰਹਮਪੁਰੀ ਨਿਹਚਲ ਨਹੀਂ ਰਹਿਣਾ।
ਤੇ ਬਰਮਾ ਜੀ ਦੀ ਪੂਰੀ, ਜਦੋਂ ਬਰਮਾ ਦੀ ਉਮਰ ਪੂਰੀ ਹੋ ਗਈ, ਜੇ ਭਲਾ ਇਹ ਕਿੰਨੀ ਜਿੰਨੀ ਬਰਮਾ ਦੀ ਉਮਰ ਹੈ ਇੰਨੀ ਉਮਰ ਵਾਲਾ ਵੀ ਹੋਵੇ, ਫਿਰ ਜੋ ਬਰਮਾ ਜੀ ਦਾ 100 ਪੂਰਾ ਹੋ ਗਿਆ ਸਾਲ, ਉਸ ਵੇਲੇ ਬ੍ਰਹਮਪੁਰੀ ਨੂੰ ਵੀ ਇਹ ਚੱਲ ਨਹੀਂ ਰਹਿਣਾ, ਇਹ ਵੀ ਕਾਲ ਨੂੰ ਢਾਹ ਦੇਣੀ ਹੈ।
ਸਿਵਪੁਰੀ ਕਾ ਹੋਏਗਾ ਕਾਲਾ।
ਅਤੇ ਸ਼ਿਵ ਜੀ ਦੀ ਪੁਰੀ ਨੂੰ ਅਚਲ ਮੰਨੀ ਬੈਠੇ ਕੈਲਾਸ਼ ਪਰਬਤ ਨੂੰ, ਉਹਦਾ ਵੀ ਸਾਹਿਬ ਕਹਿੰਦੇ ਕਾਲ ਹੋ ਜਾਏਗਾ, ਅੰਤ ਹੋ ਜਾਏਗਾ।
ਤ੍ਰੈ ਗੁਣ ਮਾਇਆ ਬਿਨਸ ਬਿਤਾਲਾ।
ਅੱਗੇ ਹੋਰ ਪੁਰੀਆਂ ਜਿਹੜੀਆਂ ਹਨ ਬ੍ਰਹਮਾ ਵਿਸ਼ਨੂੰ ਸ਼ਿਵ ਆਦਿਕਾਂ ਦੀਆਂ, ਤਿੰਨਾਂ ਗੁਣਾਂ ਦੀਆਂ ਜਿੰਨੀਆਂ ਪੁਰੀਆਂ ਹਨ ਇਹ ਬਿਨਸ ਨਾਸ ਹੋ ਜਾਣਗੀਆਂ। ਬਤਾਲ ਆਦਿਕਾਂ ਦੀਆਂ ਜਿੰਨੀਆਂ ਬਹੁਤ ਵੱਡੀਆਂ ਲੰਮੀਆਂ ਉਮਰਾਂ ਮੰਨੀਆਂ, ਉਹ ਵੀ ਬੇਤਾਲਾ ਵਾਹਿਗੁਰੂ ਦੇ ਤਾਲ ਸਰੂਪ ਦੀ ਖੋਜ ਤੋਂ ਬਗੈਰ ਬਤਾਲੇ ਹੋਏ ਬਿਨਸ ਜਾਣਗੇ ਭੂਤਨੀਆਂ ਦੀ ਨਿਆਈ।
ਗਿਰ ਤਰ ਧਰਨ ਗਗਨ ਅਰ ਤਾਰੇ।
ਗਿਰ ਪਹਾੜ ਜਿੰਨੇ ਹਨ ਇਹ ਵੀ ਨਹੀਂ ਕਾਇਮ ਰਹਿਣੇ, ਭਾਵੇਂ ਪਹਾੜਾਂ ਦੀ ਵੱਡੀ ਉਮਰ ਹੈ, ਪਹਾਨ ਅਨੇਕ ਜੁਗ ਏਕ ਠੌਰ ਵਾਸ ਕਰੇ। ਪੱਥਰ ਵੀ ਅਨੇਕਾਂ ਯੁੱਗਾਂ ਤੱਕ ਇੱਕ ਥਾਈਂ ਟਿਕੇ ਰਹਿੰਦੇ ਹੈ, ਪਰ ਫੇਰ ਵੀ ਜਿਹੜੀ ਪੈਦਾ ਹੋਈ ਚੀਜ਼ ਹੈ ਉਹਦਾ ਅੰਤ ਹੈ। ਇਸ ਪ੍ਰਕਾਰ
ਗਿਰ ਤਰ ਧਰਨ ਗਗਨ ਅਰ ਤਾਰੇ।
ਗਿਰ ਪਹਾੜ ਤਰ ਬਿਰਛ ਧਰਨ ਧਰਤੀ ਅੱਗੇ
ਗਗਨ ਅਰ ਤਾਰੇ।
ਤੇ ਆਕਾਸ਼ ਤੇ ਤਾਰੇ ਆਦਿਕ ਨਿਆਇਕਾਂ ਨੂੰ ਆਕਾਸ਼ ਨੂੰ ਅਚਲ ਮੰਨਿਆ, ਕਹਿੰਦੇ ਆਕਾਸ਼ ਨਹੀਂ ਕਿਤੇ ਜਾਵੇਗਾ। ਸਾਧ ਸੰਗਤ ਜਿਸ ਪ੍ਰਕਾਰ ਸੁਪਨੇ ਦਾ ਜਿਹੜਾ ਆਕਾਸ਼ ਹੁੰਦਾ ਉਹ ਜਾਗਿਆਂ ਤੋਂ ਕੋਈ ਨਹੀਂ ਦਿਸਦਾ, ਇਸੇ ਪ੍ਰਕਾਰ ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਣ, ਇਨਮੈ ਕਾ ਸਾਚੋ ਨਹੀਂ ਨਾਨਕ ਬਿਨ ਭਗਵਾਨ। ਇਸ ਪ੍ਰਕਾਰ ਜੇ ਸੁਪਨੇ ਦੀ ਨਿਆਈ ਇਹ ਸੰਸਾਰ ਹੈ, ਜਿਵੇਂ ਤਮੋ ਗੁਣ ਦੇ ਭਾਵ ਕਰਕੇ ਪ੍ਰਗਟ ਕੀਤਾ ਆਕਾਸ਼ ਆਦਿਕ, ਇਸੇ ਪ੍ਰਕਾਰ ਇਹ ਤਿੰਨਾਂ ਗੁਣਾਂ ਦੇ ਨਾਸ ਹੋਣ ਤੋਂ ਇਹ ਵੀ ਨਾਸ ਹੋ ਜਾਏਗਾ, ਚੱਲ ਨਹੀਂ ਰਹੇਗਾ।
ਰਵ ਸਸ ਗਗਨ ਅਰ ਤਾਰੇ।
ਅਗ ਗਗਨ ਇਹ ਨਿਆਇਕਾਂ ਨੂੰ ਭਰਮ ਪੈ ਗਿਆ ਕਿ ਆਕਾਸ਼ ਸਦਾ ਕਾਇਮ ਰਹੇਗਾ, ਸੋ ਇਹ ਆਕਾਸ਼ ਨੂੰ ਕਾਇਮ ਨਹੀਂ ਰਹਿਣਾ ਹੈ। ਜਿਵੇਂ ਸਾਧ ਸੰਗਤ ਜੀ ਸੁਪਨੇ ਦਾ ਆਕਾਸ਼ ਨਹੀਂ ਜਾਗਿਆਂ ਤੋਂ ਕਾਇਮ ਰਹਿੰਦਾ, ਇਵੇਂ ਇਸੇ ਪ੍ਰਕਾਰ ਜਦੋਂ ਅੰਤਰਜਾਮੀ ਨੇ ਇਹ ਜੀਆਂ ਦੀ ਵਿਦਿਆ ਨੀਂਦ ਖੋਲਤੀ, ਉਸ ਵੇਲੇ ਆਕਾਸ਼ ਆਦਿ ਕਿੱਥੇ ਰਹਿਣੇ, ਤਮੋ ਗੁਣ ਦਾ ਅੰਸ਼ ਰੂਪ ਜੋ ਗਿਆ ਬਣੇ ਹੋਏ ਆਕਾਸ਼ ਆ ਗਗਨ ਅਤੇ ਤਾਰੇ ਜਿਹੜੇ ਹਨ ਇਹ ਵੀ ਤਿਰੋਧਾਨ ਹੁੰਦੇ ਜਾਂਦੇ, ਨਾਸ ਹੋ ਜਾਣਗੇ।
ਅਰ ਤਾਰੇ। ਰਵ ਸਸ ਪਵਨ ਪਾਵਕ ਨੀਰਾਰੇ।
ਨਾ ਸੂਰਜ ਰਹਿਣਾ ਹੈ, ਨਾ ਚੰਦਰਮਾ ਰਹਿਣਾ ਹੈ, ਨਾ ਪਵਨ ਦੇਵਤਾ ਰਹਿਣਾ ਹੈ, ਨਾ ਪਾਵ ਗਗਨ ਦੇਵਤਾ ਰਹਿਣਾ ਹੈ, ਨਾ ਨੀਰ ਦੇ ਆਲੇ ਸਮੁੰਦਰ ਰਹਿਣੇ ਹੈ, ਨਾ ਨਿਰਾਰੇ ਪਾਣੀ ਆਦਿਕ ਰਹਿਣੇ ਹਨ,
ਦਿਨਸ ਰੈਣ ਵਰਤ ਅਰ ਭੇਦਾ।
ਨਾ ਦਿਨ ਚੰਦ ਸੂਰਜ ਨਾਲੇ ਦਿਨ ਤੇ ਰਾਤ ਦਾ ਕੀ ਹਿਸਾਬ ਰਹਿਣਾ, ਦਿਨ ਤੇ ਰਾਤ ਆਦਿਕ
ਵਰਤ ਅਰ ਭੇਦਾ।
ਅਤੇ ਵਰਤ ਦਾ ਰਾਤ ਦੇ ਦਿਨ ਦੇ ਕਿਸੇ ਚੌਦਸ ਦਾ ਵਰਤ, ਕਿਸੇ ਦਾ ਇਕਾਦਸ਼ੀ ਦਾ ਵਰਤ, ਇਹਨਾਂ ਦੇ ਭੇਦ ਆ ਜਿਹੜੇ ਵੱਖੋ ਵੱਖਰੇ। ਰਾਮਨੌਮੀ ਦਾ ਵਰਤ, ਨਰਸਿੰਘ ਚੌਦੇ ਦਾ ਵਰਤ, ਕ੍ਰਿਸ਼ਨਾਸ਼ਟਮੀ ਦਾ ਵਰਤ, ਦੁਰਗਾਸ਼ਟਮੀ ਦਾ ਵਰਤ, ਇਹ ਜਿਹੜੇ ਭੇਦ ਆ ਇਹ ਵੀ ਨਹੀਂ ਰਹਿਣੇ।
ਸਾਸ ਸਿਮਰਤ ਬਿਨਸਹਿਗੇ ਬੇਦਾ।
ਛੇ ਸ਼ਾਸਤਰ ਵੀ ਕਾਇਮ ਨਹੀਂ ਰਹਿਣੇ, ਚਾਰ ਵੇਦ ਵੀ ਨਹੀਂ ਰਹਿਣੇ ਅਤੇ ਇਹ ਸਾਰੇ ਨਾਸ ਹੋ ਜਾਣਗੇ।
ਤੀਰਥ ਦੇਵ ਦੇਹੁਰਾ ਪੋਥੀ।
ਅਤੇ ਤੀਰਥ ਜਿਹੜੇ ਹਨ ਇਹ ਦੇਵਤੇ ਹਨ, ਤੀਰਥ ਦੇਵ ਦੇਵਤੇ
ਤੀਰਥ ਦੇਵ ਦੇਹੁਰਾ ਪੋਥੀ।
ਦੇਹਰੇ ਮਰਿਆ ਹੋਇਆਂ ਦੀ ਅਸਥੀਆਂ ਵਾਲਾ ਜਿਹੜਾ ਥਾਂ ਬਣਾਇਆ ਉਹਨੂੰ ਡੇਰਾ ਕਹਿੰਦੇ ਹਨ ਪੂਜਨੀਕ। ਤੇ ਪੋਥੀਆਂ ਗੀਤਾ ਆਦਿਕ ਜੋ ਹਨ
ਮਾਲਾ ਤਿਲਕ ਸੋਚ ਪਾਕ ਹੋਤੀ।
ਅਤੇ ਮਾਲਾ ਜਿਹੜੀਆਂ ਹਨਗੀਆਂ, ਤਿਲਕ ਆਦਿਕ ਜਿਹੜੇ ਹਨਗੇ, ਸੋਚ ਪਵਿੱਤਰਤਾ ਆਦਿਕ ਜੋ ਹੈ, ਅਤੇ ਪਾਕ ਰਸੋਈ ਆਦਿਕ ਜੋ ਕਰਨ ਵਾਲੇ ਹਨ ਸੋਮ ਪਾਕੀ, ਅਤੇ ਹੋਤੀ ਅਗਨ ਹੋਤਰੀ ਜਿਹੜੇ ਹਵਨ ਕਰਨ ਵਾਲੇ ਲੋਕ ਹਨ।
ਧੋਤੀ ਡੰਡੌਤ ਪ੍ਰਸਾਦਨ ਭੋਗਾ।
ਅਤੇ ਧੋਤੀਆਂ ਵੀ ਨਹੀਂ ਰਹਿਣਗੀਆਂ, ਧੋਤੀਆਂ ਬੰਨਣ ਵਾਲੇ ਵੀ ਨਹੀਂ ਰਹਿਣਗੇ ਧੋਤੀ, ਅਤੇ ਪ੍ਰਸਾਦਨ ਨਾਮ ਮੰਦਰ ਵੀ ਨਹੀਂ ਕਾਇਮ ਰਹਿਣੇ।
ਪ੍ਰਸਾਦਨ
ਅੱਗੇ ਨਿਵਲੀ ਧੋਤੀ ਆਦਿਕਾਂ ਵੀ ਕਾਇਮ ਨਹੀਂ ਰਹਿਣਗੀਆਂ, ਧੋਤੀ ਪ੍ਰਸਾਦਨ
ਧੋਤੀ ਡੰਡੌਤ ਪ੍ਰਸਾਦਨ ਭੋਗਾ।
ਅਤੇ ਡੰਡੇ ਵੱਤ ਲੰਮੇ ਪੈ ਕੇ ਨਮਸਕਾਰ ਕਰਨੀਆਂ ਡੰਡੌਤਾਂ ਵੀ ਨਹੀਂ ਰਹਿਣੀਆਂ, ਜੋ ਕਰਨ ਵਾਲੀਆਂ ਰਹੇ ਡੰਡੌਤ ਕਿੱਥੇ ਰਹਿਣੀ ਹੈ ਡੰਡੌਤ।
ਪ੍ਰਸਾਦਨ ਭੋਗਾ।
ਤੇ ਪ੍ਰਸਾਦਨ ਮੰਦਰ ਨਹੀਂ ਰਹਿਣੇ, ਪ੍ਰਸਾਦਨ ਔਰ ਭੋਗਾ ਭੋਗ ਪਦਾਰਥ ਨਹੀਂ ਰਹਿਣੇ ਭੋਗਣੇ ਯੋਗ। ਪਰ ਵਿਸ਼ੇਸ਼ ਕਰਕੇ ਸਵਾਦਾਂ ਵਾਲੀਆਂ ਜਿੰਨਾਂ ਚੀਜ਼ਾਂ ਹਨਗੀਆਂ, ਪ੍ਰਸਾਦਨ ਮੰਦਰ ਦਾ ਮੁੱਖ ਅਰਥ ਸਮਝਣਾ, ਭੋਗ ਆਦਿਕ ਪਦਾਰਥ ਵੀ ਨਹੀਂ ਰਹਿਣੇ ਹਨ।
ਗਵਨ ਕਰੈ ਗੋ ਸਗਲੋ ਲੋਗਾ।
ਇਹ ਸਾਰਾ ਜਿੰਨਾ ਲੋਕ ਹੈ ਇਹ ਸਭ ਕੋਈ ਗਮਨ ਕਰੇਗਾ, ਚਲਿਆ ਜਾਏਗਾ, ਨਾਸ ਹੋ ਜਾਏਗਾ।
ਜਾਤ ਵਰਨ
ਸਾਧਨ ਬਟਣੇ ਆਦਿ ਕੋ ਨਹੀਂ ਰਹਿਣੇ ਜਿਹੜੇ ਮਲ ਮਲ ਕੇ ਲੋਕ ਚਮਕਾਉਂਦੇ ਐ।
ਜਾਤ ਵਰਨ ਤੁਰਕ ਅਰ ਹਿੰਦੂ।
ਨਾ ਕੋਈ ਜਾਤ ਰਹਿਣੀ ਹੈ, ਨਾ ਕੋਈ ਵਰਨ ਖੱਤਰੀ ਬ੍ਰਾਹਮਣ ਸੂਦ ਵੈਸ ਰਹਿਣੇ ਹੈ, ਨਾ ਮੁਸਲਮਾਨਾਂ ਦੇ ਸੀਆ ਸੁੰਨੀ ਰਾਫਜੀ ਇਮਾਮ ਸਾਫੀ ਤੁਰਕ ਰਹਿਣੇ ਹੈ, ਔਰ ਨਾ ਬਾਬੂ ਹਿੰਦੁਸਤਾਨ ਦੇ ਹਿੰਦੂ ਰਹਿਣੇ ਹਨ।
ਪਸ ਪੰਖੀ ਅਨਕ ਜੋਨ ਜਿੰਦੂ।
ਜਿੰਨੇ ਪਸ਼ੂ ਹਨਗੇ, ਜਿੰਨੇ ਪੰਛੀ ਹਨ ਚੁਪਾਏ, ਜਿੰਨੇ ਪੰਛੀ ਖੰਭਾਂ ਨਾਲ ਉੱਡਣ ਵਾਲੇ, ਅਨਕ ਜੋਨ ਜਿੰਦੂ, ਜਿੰਨੀਆਂ ਅਨੇਕਾਂ ਜੂਨਾਂ ਹਨਗੀਆਂ, ਇਹ ਸਾਰੀਆਂ ਜਿੰਦੂ ਜਿੰਨੀਆਂ ਸਭ ਨਾਸ ਹੋ ਜਾਣਗੀਆਂ। ਜੀਵ ਆਦਿਕ ਜਿੰਨੇ ਜਿੰਦ ਜਾਨ ਵਾਲੀਆਂ ਜੂਨਾਂ ਹਨਗੀਆਂ, ਜਿੰਦੂ ਈਸ਼ਵਰ ਆਦਿਕ ਵੀ ਤੇ ਜੀਵ ਆਦਿਕ ਸਾਰੀਆਂ ਜੂਨਾਂ ਭਾਵ ਹੋ ਜਾਣਗੀਆਂ।
ਸਗਲ ਪਾਸਾਰ ਦੀਸੈ ਪਾਸਾਰਾ।
ਜਿੰਨਾ ਇਹ ਸਾਰਾ ਪਸਾਰਾ ਤੁਹਾਨੂੰ ਪਸਰਿਆ ਹੋਇਆ ਦਿਖਦਾ, ਫੈਲਿਆ ਹੋਇਆ ਦਿਸ ਰਿਹਾ ਹੈ,
ਬਿਨਸ ਜਾਏ ਗੋ ਸਗਲ ਆਕਾਰਾ।
ਇਹ ਸਾਰਾ ਆਕਾਰ ਭਾਈ ਨਾਸ ਹੋ ਜਾਏਗਾ, ਕਾਇਮ ਨਹੀਂ ਰਹੇਗਾ ਸਦਾ ਵਾਸਤੇ। ਕਾਲ ਸਾਰਿਆਂ ਦਾ ਭਖਣ ਕਰ ਰਿਹਾ ਹੈ।
ਸਹਿਜ ਸਿਫਤ ਭਗਤ ਤਤ ਗਿਆਨਾ।
ਕੋਈ ਚੀਜ਼ ਕਾਇਮ ਵੀ ਰਹੂ, ਕਹਿੰਦੇ ਸਹਿਜ ਸਰੂਪ ਦੀ ਅਵਸਥਾ ਜਿਹੜੀ ਹੈ, ਸਹਿਜੇ ਜਿਹੜੀ ਸਿਫਤ ਬੰਦਗੀ ਕਰਨੀ ਹੈ, ਭਗਤੀ ਕਰਨੀ ਹੈ, ਔਰ ਗਿਆਨ ਨੂੰ ਧਾਰਨ ਕਰਨਾ ਸਰੂਪ ਦੇ ਨੂੰ।
ਸਦਾ ਆਨੰਦ ਨਿਹਚਲ ਸਚ ਥਾਨਾ।
ਸਦਾ ਆਨੰਦ ਦੀ ਪ੍ਰਾਪਤੀ ਕਰਨਾ, ਇਹ ਨਿਹਚਲ ਰਹਿਣ ਵਾਲਾ ਥਾਂ ਹੈ। ਪ੍ਰਸ਼ਨ ਸੀ ਨਾ ਕਵਣ ਸਥਾਨ ਜੋ ਕਬੂ ਨਾ ਟਰੈ, ਇਹ ਉੱਤਰ ਦਿੱਤਾ ਹੈ। ਜਿਹੜਾ ਸਹਿਜੇ ਸਿਫਤ ਕਰਦਾ ਰਹਿੰਦਾ ਹੈ, ਭਗਤੀ ਪ੍ਰਾਪਤ ਕਰਦਾ ਹੈ, ਸਰੂਪ ਦਾ ਗਿਆਨ ਪ੍ਰਾਪਤ ਕਰਦਾ ਹੈ, ਸਦਾ ਉਹਨੂੰ ਆਨੰਦ ਹੈ, ਉਹਨੂੰ ਅਚਲ ਸੱਚਾ ਸਰੂਪ ਰੂਪੀ ਥਾਂ ਨਿਹਚਲ ਪ੍ਰਾਪਤ ਹੁੰਦਾ ਹੈ।
ਤਹਾਂ ਸੰਗਤ ਸਾਧ ਗੁਣ ਰਸੈ।
ਉਸ ਅਵਸਥਾ ਜਿਹੜੀ ਸੰਗਤ ਵਾਹਿਗੁਰੂ ਦੇ ਗੁਣਾਂ ਨੂੰ ਗਾਉਣ ਵਿੱਚ ਰਸੇ ਰਹਿੰਦੇ ਹੈ,
ਅਨਭਉ ਨਗਰ ਤਹਾਂ ਸਦ ਵਸੈ।
ਉਹ ਅਨੁਭਵ ਸਰੂਪ ਰੂਪੀ ਨਗਰ ਹੈ, ਉੱਥੇ ਉਹ ਸਦਾ ਵਸਦੇ ਹੈ, ਉਹਨਾਂ ਦਾ ਜੰਮਣ ਮਰਨ ਨਹੀਂ ਹੁੰਦਾ। ਇਹ ਹੈ ਜਿਹੜਾ ਕਦੇ ਜਿੱਥੋਂ ਟਲਣਾ ਨਾ ਹੋਵੇ, ਐਸੀ ਅਵਸਥਾ ਹੈ ਇਹ।
ਤਹ ਭਉ ਭਰਮਾ ਸੋਗ ਨਾ ਚਿੰਤਾ।
ਉੱਥੇ ਭੈ ਨਹੀਂ ਜਮਾਂ ਦਾ, ਸੱਤ ਪ੍ਰਕਾਰ ਦਾ, ਨਾ ਪੰਜ ਪ੍ਰਕਾਰ ਦਾ ਭਰਮ ਹੈ, ਨਾ ਵਿਛੋੜੇ ਦਾ ਸੋਗ ਹੈ ਅੱਗੇ, ਨਾ
ਸੋਗ ਨਾ ਚਿੰਤਾ।
ਤੇ ਨਾ ਚਿੰਤਾ ਹੈ। ਆਈ ਹੋਈ ਬਿਪਤਾ ਤੋਂ ਬੇਵਲ ਹਾਲਤ ਹੋ ਜਾਣੀ ਜਿਹੜੀ ਬੇਸੰਭਾਲ ਹੋ ਕੇ, ਇਹ ਚਿੰਤਾ ਵੀ ਨਹੀਂ ਹੈ।
ਆਵਣ ਜਾਵਣ ਮਿਰਤ ਨਾ ਹੋਤਾ।
ਨਾ ਆਉਣਾ ਹੁੰਦਾ ਜਨਮ ਧਾਰ ਕੇ ਉੱਥੇ, ਨਾ ਮਰ ਕੇ ਜਾਣਾ ਹੁੰਦਾ, ਨਾ ਕੋਈ ਮੌਤ ਹੈ, ਨਾ ਕੋਈ ਹੁੰਦੀ ਹੈ ਮੌਤ ਕਿਸੇ ਨੂੰ।
ਤਹ ਸਦਾ ਆਨੰਦ ਅਨਹਤ ਆਖਾਰੇ।
ਉੱਥੇ ਸਦਾ ਆਨੰਦ ਹੈ, ਨਾਸ ਤੋਂ ਰਹਿਤ ਅਖਾੜੇ ਸਭਾ ਲੱਗੀਆਂ ਹੋਈਆਂ ਹਨ ਉੱਥੇ।
ਭਗਤ ਵਸੈ Kirtan ਆਧਾਰੇ।
ਸੱਚੇ ਪਾਤਸ਼ਾਹ ਜਿਹੜੇ ਭਗਤ ਆ ਮਹਾਰਾਜ ਦੇ Kirtan ਦੇ ਆਸਰੇ ਜਿਹੜੇ ਰਹਿੰਦੇ ਆ, ਉਹ ਉੱਥੇ ਵਸਦੇ ਆ, ਉਸ ਵਿੱਚ ਜਾ ਕੇ ਅਭੇਦ ਹੁੰਦੇ ਵਾਹਿਗੁਰੂ ਵਿੱਚ।
ਪਾਰ ਬ੍ਰਹਮ ਕਾ ਅੰਤ ਨਾ ਪਾਰ।
ਕਿਉਂ ਪਾਰ ਬ੍ਰਹਮ ਪਰਮੇਸ਼ਰ ਦਾ ਭਾਈ ਅੰਤ ਪਾਰਾਵਾਰ ਉਹ ਨਹੀਂ ਪਾ ਸਕਦੇ, ਬੇਅੰਤ ਹੈ। ਜੇ ਮੱਛੀ ਪਾਣੀ 'ਚ ਰਹਿੰਦੀ ਹੈ, ਪਾਣੀ ਦਾ ਅੰਤ ਨਹੀਂ ਪਾ ਸਕਦੀ।
ਕੌਣ ਕਰੈ ਤਾ ਕਾ ਵਿਚਾਰ।
ਹੇ ਗੁਰਸਿੱਖੋ, ਉਸ ਸਰੂਪ ਦਾ ਕਿਹੜਾ ਪੁਰਖ ਹੈ ਜਿਹੜਾ ਵਿਚਾਰ ਕਰ ਸਕੇ? ਉਸਦਾ ਵਿਚਾਰ ਪੂਰਨ ਕੀਤਾ ਨਹੀਂ ਜਾਂਦਾ ਕਿਸੇ ਦੇ ਪਾਸੋਂ।
ਕਹੋ ਨਾਨਕ ਜਿਸ ਕਿਰਪਾ ਕਰੈ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ, ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ ਹੈ,
ਨਿਹਚਲ ਥਾਨ ਸਾਧ ਸੰਗ ਤਰੈ।
ਉਹਨੂੰ ਇਹ ਅਚਲ ਥਾਂ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਕਰਕੇ ਤਰ ਜਾਂਦਾ, ਮੁਕਤ ਹੋ ਜਾਂਦਾ ਪੁਰਖ।
ਗਉੜੀ ਮਹੱਲਾ ਪੰਜਵਾ। ਜੋ ਇਸ ਮਾਰੇ ਸੋਈ ਸੂਰਾ।
ਹਜ਼ੂਰ ਮਹਾਰਾਜ ਸਾਹਿਬ ਦੇ ਪਾਸ ਸਿੱਖਾਂ ਨੂੰ ਬੇਨਤੀ ਕੀਤੀ ਕਿ ਮਹਾਰਾਜ ਦ્વੈਤ ਨਹੀਂ ਮਰਦੀ, ਤਾਂ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਜੋ ਇਸ ਮਾਰੇ ਸੋਈ ਸੂਰਾ।
ਹੇ ਭਾਈ, ਜਿਹੜਾ ਇਸ ਦ્વੈਤ ਨੂੰ ਮਾਰ ਦੇਵੇ, ਸੂਰਮਾ ਤਾਂ ਉਹ ਹੀ ਹੈ, ਜਿਹਦੇ ਅੰਦਰ ਜੇ ਦ્વੈਤ ਬਣੀ ਰਹਿੰਦੀ ਹੈ ਉਹ ਕਾਇਰ ਹੈ।
ਜੋ ਇਸ ਮਾਰੇ ਸੋਈ ਪੂਰਾ।
ਜਿਹੜਾ ਇਹ ਦ્વੈਤ ਨੂੰ ਪ੍ਰੇਮੀਓ ਮਾਰ ਦੇਵੇ ਉਹ ਪੂਰਨ ਪੁਰਖ ਹੈ, ਬਾਕੀ ਸਭ ਅਜੇ ਅਧੂਰੇ ਹੀ ਹਨ।
ਜੋ ਇਸ ਮਾਰੇ ਤਿਸਹਿ ਵਡਿਆਈ।
ਜਿਹੜਾ ਇਸ ਦ્વੈਤ ਨੂੰ ਮਾਰ ਦੇ ਉਸ ਪੁਰਖ ਦੀ ਪੂਰਨ ਵਡਿਆਈ ਹੈ, ਬ੍ਰਹਮ ਗਿਆਨੀ ਆਪ ਪਰਮੇਸ਼ਰ ਹੈ।
ਜੋ ਇਸ ਮਾਰੇ ਤਿਸ ਕਾ ਦੁਖ ਜਾਈ।
ਜਿਹੜਾ ਇਹ ਦ્વੈਤ ਨੂੰ ਮਾਰ ਦੇਵੇ ਭਾਈ, ਉਹਨੂੰ ਜੰਮਣ ਮਰਨ ਦਾ ਦੁੱਖ ਚਲਿਆ ਜਾਂਦਾ, ਨਾਸ ਹੋ ਜਾਂਦਾ ਹੈ।
ਐਸਾ ਕੋਈ ਜੇ ਦੁਬਦਾ ਮਾਰ ਗਵਾਵੈ।
ਕੋਈ ਐਸਾ ਹੈ ਭਾਈ ਮਹਾਂਪੁਰਖ ਜਿਹੜਾ ਦ્વੈਤ ਨੂੰ, ਜਿਹੜੀ ਦ્વੈਤ ਸਾਰਿਆਂ ਨੂੰ ਮਾਰਨ ਵਾਲੀ ਹੈ, ਇਹਨੂੰ ਗਵਾ ਦੇਵੇ, ਦੁਬਦਾ ਨੂੰ ਵੀ ਮਾਰ ਦੇਵੇ ਅਤੇ ਮਾਰ ਕਾਮ ਆਦਿਕਾਂ ਨੂੰ ਵੀ ਗਵਾ ਦੇਵੇ ਹਿਰਦੇ ਵਿੱਚੋਂ।
ਇਸ ਹੈ ਮਾਰ ਰਾਜ ਜੋਗ ਕਮਾਵੈ।
ਇਸ ਦ્વੈਤ ਨੂੰ ਮਾਰ ਕਰਕੇ ਭਾਈ ਜਿਹਨੂੰ ਦ્વੈਤ ਨੂੰ ਸਾਰਿਆਂ ਨੂੰ ਮਾਰਤਾ ਹੈ, ਇਹਨੂੰ ਗਵਾ ਕੇ ਇਸ ਨੂੰ ਮਾਰ ਕੇ ਰਾਜ ਯੋਗ ਪ੍ਰਕਾਸ਼ ਰੂਪ ਜਿਹੜਾ ਜੁੜਨਾ, ਰਾਜ ਯੋਗ ਨੂੰ ਕਮਾਵੇ, ਨਾਲੇ ਪਰਿਵਾਰ ਵਿੱਚ ਰਹਿਣਾ, ਨਾਲੇ ਵਾਹਿਗੁਰੂ ਵਿੱਚ ਜੁੜੇ ਰਹਿਣਾ, ਰਹਿਣਾ ਸਾਰਿਆਂ 'ਚ ਕਮਲ ਜਿਵੇਂ ਪਾਣੀ 'ਚ ਰਹਿੰਦਾ ਨਿਰਲੇਪ, ਐਨ ਨਿਰਲੇਪ ਰਹਿਣਾ ਸਾਰਿਆਂ ਪਦਾਰਥਾਂ 'ਚ, ਇਹਦਾ ਨਾਂ ਰਾਜ ਯੋਗ ਹੈ। ਰਾਜ ਗਿਆਨ ਯੋਗ ਨੂੰ ਉਹ ਕਮਾਉਂਦਾ ਹੈ ਪੁਰਖ।
ਰਹਾਉ। ਜੋ ਇਸ ਮਾਰੇ ਤਿਸ ਕੋ ਭਉ ਨਾਹਿ।
ਜਿਹੜਾ ਭਾਈ ਇਹ ਦੁਬਦਾ ਨੂੰ ਮਾਰ ਦੇ, ਉਹਨੂੰ ਡਰ ਨਹੀਂ ਫੇਰ ਕਿਤੇ ਵੀ ਰਹਿੰਦਾ ਹੈ।
ਜੋ ਇਸ ਮਾਰੇ ਸੋ ਨਾਮ ਸਮਾਹਿ।
ਜਿਹੜਾ ਇਸ ਦ્વੈਤ ਨੂੰ ਮਾਰ ਦੇ, ਉਹਦਾ ਮਨ ਨਾਮ 'ਚ ਸਮਾਉਂਦਾ ਹੈ, ਨਾਮੀ ਪਰਮੇਸ਼ਰ 'ਚ ਭੇਦ ਹੋ ਜਾਂਦਾ ਹੈ।
ਜੋ ਇਸ ਮਾਰੇ ਤਿਸ ਕੀ ਤ੍ਰਿਸ਼ਨਾ ਬੁਝੈ।
ਜਿਹੜਾ ਭਾਈ ਇਹ ਦ્વੈਤ ਨੂੰ ਮਾਰ ਦੇ, ਉਸ ਪੁਰਖ ਦੀ ਤ੍ਰਿਸ਼ਨਾ ਵੀ ਮਿਟ ਜਾਂਦੀ ਹੈ, ਤ੍ਰਿਸ਼ਨਾ ਵੀ ਸਭ ਬੁਝ ਜਾਂਦੀ ਹੈ। ਅੱਗ ਦੀ ਨਿਆਈ ਜਿਹੜੀ ਹੈ, ਦੁਬਦਾ ਨੂੰ ਮਾਰਨਾ ਇੱਕ ਪਾਣੀ ਪਾਉਣਾ ਹੈ।
ਜੋ ਇਸ ਮਾਰੇ ਸੋ ਦਰਗਹਿ ਸਿਝੈ।
ਜਿਹੜਾ ਇਸ ਦ્વੈਤ ਨੂੰ ਮਾਰ ਲਵੇ, ਜਿਹੜਾ ਜੁਦਾਈ ਨਾ ਰੱਖੇ, ਦੁਬਦਾ ਪੁਣੇ ਨੂੰ, ਇਨ ਦੁਬਦਾ ਘਰ ਬਹੁਤੇ ਗਾਲੇ, ਰਾਮ ਭਗਤ ਸਦਾ ਸੁਖਾਲੇ, ਜੋ ਇਸ ਮਾਰੇ
ਸੋ ਦਰਗਹਿ ਸਿਝੈ।
ਉਹ ਦਰਗਾਹ 'ਚ ਮੁਕਤ ਹੋ ਜਾਂਦਾ ਹੈ।
ਜੋ ਇਸ ਮਾਰੇ ਸੋ ਧਨਵੰਤਾ।
ਜਿਹੜਾ ਇਸ ਦ્વੈਤ ਨੂੰ ਮਾਰ ਦੇਵੇ, ਧਨ ਵਾਲਾ ਧਨੀ ਹੈ।
ਜੋ ਇਸ ਮਾਰੇ ਸੋ ਪਤਵੰਤਾ।
ਜਿਹੜਾ ਇਸ ਦ્વੈਤ ਨੂੰ ਮਾਰ ਦੇ, ਉਹ ਪਦਵਾਤਾ ਇੱਜ਼ਤ ਵਾਲਾ ਪੁਰਖ ਹੈ, ਉਹੀ ਪਤਿਆ ਇੱਜ਼ਤ ਵਾਲਾ ਹੈ ਲੋਕ ਪਰਲੋਕ ਵਿੱਚ।
ਜੋ ਇਸ ਮਾਰੇ ਸੋਈ ਜਤੀ।
ਜਿਹੜਾ ਇਹ ਦ્વੈਤ ਨੂੰ ਮਾਰ ਲਵੇ, ਜਤੀ ਤਾਂ ਉਹ ਆ, ਬਾਕੀ ਤਾਂ ਭਾਈ ਕਾਮਨਾ ਦੇ ਗ੍ਰਸੇ ਹੋਏ ਸਾਰੇ।
ਜੋ ਇਸ ਮਾਰੇ ਤਿਸ ਹੋਵੈ ਗਤੀ।
ਜਿਹੜਾ ਇਹ ਦ્વੈਤ ਨੂੰ ਮਾਰ ਦੇ, ਉਹਦੀ ਮੁਕਤ ਹੋ ਜਾਂਦੀ ਹੈ, ਸੱਚੇ ਪਾਤਸ਼ਾਹ ਫਰਮਾਉਂਦੇ ਹਨ।
ਜੋ ਇਸ ਮਾਰੇ ਤਿਸ ਕਾ ਆਇਆ ਗਨੀ।
ਜਿਹੜਾ ਇਹ ਦ્વੈਤ ਨੂੰ ਮਾਰ ਲਵੇ, ਉਹਦਾ ਆਇਆ ਹੋਇਆ ਗਿਣੀਏ ਵਿਚਾਰੀਏ। ਗਣੀ ਫਾਰਸੀ ਧਨੀ ਦਾ ਨਾਮ ਇੱਥੇ ਵਿਚਾਰ ਨਾ ਕਰੋ।
ਜੋ ਇਸ ਮਾਰੇ ਸੋ ਨਿਹਚਲ ਧਨੀ।
ਜਿਹੜਾ ਇਸ ਨੂੰ ਮਾਰ ਲਵੇ, ਚੱਲ ਧਨੀ ਹੈ ਉਹ ਭਾਈ ਨਾਮ ਰੂਪੀ ਧਨ ਵਾਲਾ।
ਜੋ ਇਸ ਮਾਰੇ ਸੋ ਵੱਡ ਭਾਗਾ।
ਜਿਹੜਾ ਇਸ ਦ્વੈਤ ਨੂੰ ਮਾਰ ਲਵੇ, ਉਹ ਬਹੁਤ ਵੱਡਿਆਂ ਭਾਗਾਂ ਵਾਲਾ ਪੁਰਖ ਹੈ।
ਜੋ ਇਸ ਮਾਰੇ ਸੋ ਅਨਦਿਨ ਜਾਗਾ।
ਜਿਹੜਾ ਇਹ ਦ્વੈਤ ਨੂੰ ਮਾਰ ਲਵੇ, ਰਾਤ ਨੇ ਜਾਨ ਵਾਸਤੇ ਜਾਗ ਪੈਂਦਾ ਹੈ।
ਜੋ ਇਸ ਮਾਰੇ ਸੋ ਜੀਵਨ ਮੁਕਤਾ।
ਜਿਹੜਾ ਇਹ ਦ્વੈਤ ਨੂੰ ਮਾਰ ਲਵੇ ਗੁਰਸਿੱਖੋ, ਜਿਉਂਦਾ ਹੀ ਮੁਕਤ, ਜੀਵਨ ਮੁਕਤੀ ਨੂੰ ਪਾਉਣ ਵਾਲਾ ਹੈ।
ਜੋ ਇਸ ਮਾਰੇ ਤਿਸ ਕੀ ਨਿਰਮਲ ਜੁਗਤਾ।
ਜਿਹੜਾ ਇਸ ਦੁਬਦਾ ਨੂੰ ਮਾਰ ਦੇਵੇ, ਉਹਦੀ ਉਜਲ ਜੁਗਤ ਮਰਜ਼ਾਦਾ ਹੋ ਜਾਂਦੀ ਹੈ, ਉਜਲ ਸਰੂਪ ਜੁੜਿਆ ਰਹਿੰਦਾ ਹੈ।
ਜੋ ਇਸ ਮਾਰੇ ਸੋਈ ਸੁਗਿਆਨੀ।
ਜਿਹੜਾ ਇਸ ਨੂੰ ਮਾਰ ਦੇਵੇ ਉਹ ਹੀ ਸ੍ਰੇਸ਼ਟ ਗਿਆਨੀ ਹੈ, ਬਾਕੀ ਤਾਂ ਨਾਂ ਹੀ ਗਿਆਨੀ ਰੱਖਿਆ ਹੋਇਆ ਸਾਡਾ।
ਜੋ ਇਸ ਮਾਰੇ ਸੋ ਸਹਿਜ ਧਿਆਨੀ।
ਜਿਹੜਾ ਇਹ ਦ્વੈਤ ਨੂੰ ਮਾਰ ਦੇਵੇ ਉਹ ਹੀ ਸਹਿਜੇ ਹੀ ਧਿਆਨ ਜੁੜਿਆ ਹੋਇਆ ਹੈ, ਉਹਨੂੰ ਕੰਨਾਂ 'ਚ ਬੁੱਝੇ ਦੇ ਕੇ ਅੱਖਾਂ ਮੀਚ ਕੇ ਧਿਆਨ ਲਾਉਣ ਦੀ ਲੋੜ ਨਹੀਂ ਪੈਂਦੀ।
ਇਸ ਮਾਰੀ ਬਿਨ ਥਾਏ ਨਾ ਪਰੈ।
ਇਸ ਭਾਈ ਦੁਬਿਧਾ ਮਾਰੀ ਤੋਂ ਬਿਨਾਂ ਥਾਂ ਲੇਖੇ 'ਚ ਨਹੀਂ ਪੈਂਦਾ, ਵਾਹਿਗੁਰੂ ਵਿੱਚ ਸਰੂਰ ਰੂਪੀ ਥਾਂ 'ਚ ਨਹੀਂ ਪ੍ਰਾਪਤ ਹੋ ਸਕਦਾ।
ਕੋਟ ਕਰਮ ਜਾਪ ਤਪ ਕਰੈ।
ਜੇ ਦ્વੈਤ ਨਾ ਮਾਰੇ ਕਰੋੜਾਂ ਕਰਮ ਕਰ ਲਵੇ, ਕਰੋੜਾਂ ਜਾਪ ਬਾਣੀ ਕਰਕੇ ਦੇਵਤਿਆਂ ਦੇ ਮੰਤਰਾਂ ਦੇ ਕਰ ਲਵੇ, ਤਪ ਸਰੀਰ ਕਰਕੇ ਕਰ ਲਵੇ ਭਾਵੇਂ,
ਇਸ ਮਾਰੀ ਬਿਨ ਜਨਮ ਨਾ ਮਿਟੈ।
ਇਸ ਦ્વੈਤ ਮਾਰੀ ਤੋਂ ਬਿਨਾਂ ਕਿਹਦਾ ਜਨਮ ਨਹੀਂ ਮਿਲ ਸਕਦਾ, ਉਹ ਜੰਮਦਾ ਮਰਦਾ ਹੀ ਰਹੇਗਾ ਹਮੇਸ਼ਾ।
ਇਸ ਮਾਰੀ ਬਿਨ ਜਮ ਤੇ ਨਹੀਂ ਛੁਟੈ।
ਇਸ ਦ્વੈਤ ਮਾਰੀ ਤੋਂ ਬਿਨਾਂ ਜਮਾਂ ਤੋਂ ਨਹੀਂ ਕੋਈ ਛੁਟਕਾਰਾ ਪਾ ਸਕਦਾ, ਮੁਕਤ ਨਹੀਂ ਹੋ ਸਕਦਾ ਹੈ।
ਇਸ ਮਾਰੀ ਬਿਨ ਗਿਆਨ ਨਾ ਹੋਈ।
ਇਸ ਦ્વੈਤ ਮਾਰੀ ਤੋਂ ਬਿਨਾਂ ਬ੍ਰਹਮ ਗਿਆਨ ਦੀ ਪ੍ਰਾਪਤੀ ਨਹੀਂ ਹੁੰਦੀ ਕਿਸੇ ਨੂੰ।
ਇਸ ਮਾਰੀ ਬਿਨ ਜੂਠ ਨਾ ਧੋਈ।
ਇਹ ਦ્વੈਤ ਮਾਰੀ ਤੋਂ ਬਗੈਰ ਜਿਹੜੀ ਝੂਠ ਹੈ ਨਾ ਅੰਤःਕਰਨ ਵਿਦਿਆ ਦੀ, ਪਾਪਾਂ ਦੀ, ਉਹ ਧੋਤੀ ਨਹੀਂ ਜਾਂਦੀ ਹੈ।
ਇਸ ਮਾਰੀ ਬਿਨ ਸਭ ਕਿਛ ਮੈਲਾ।
ਇਸ ਦ્વੈਤ ਮਾਰੀ ਤੋਂ ਬਿਨਾਂ ਸਭ ਕੋਈ ਮੈਲਾ ਹੀ ਪ੍ਰਤੀਤ ਹੁੰਦਾ ਹੈ। ਮੈਲ ਹੀ ਮੈਲ, ਪਾਪਾਂ ਦੀ ਮੈਲ ਕਰਕੇ ਅਪਵਿੱਤਰ ਹੀ ਦਿਸਦਾ ਹੈ, ਮੈਲਾ ਹੀ ਹੈ, ਉਹ ਗਲੀਚ ਹੈ।
ਇਸ ਮਾਰੀ ਬਿਨ ਸਭ ਕਿਛ ਜੌਲਾ।
ਇਸ ਦੇ ਮਾਰੀ ਤੋਂ ਬਿਨਾਂ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ, ਸਭ ਕੁਝ ਜੁਦਾਈਗੀ ਜੁਦਾਈਗੀ ਚ ਰਹਿੰਦਾ, ਕੋਈ ਏਕਤਾ ਨਹੀਂ ਪਾ ਸਕਦਾ।
ਜਾ ਕਉ ਭਏ ਕਿਰਪਾਲ ਕਿਰਪਾ ਨਿਧ।
ਜਿਨ੍ਹਾਂ ਦੇ ਉੱਤੇ ਕਿਰਪਾਲੂ ਸੱਚੇ ਪਾਤਸ਼ਾਹ ਕਿਰਪਾ ਦੇ ਸਮੁੰਦਰ ਹੋਏ ਆ ਪ੍ਰਾਪਤ ਕਿਰਪਾਲੂ,
ਤਿਸ ਭਈ ਖਲਾਸੀ ਹੋਈ ਸਗਲ ਸਿੱਧ।
ਉਹਦੀ ਇਸ ਦੁਬਿਧਾ ਤੋਂ ਖਲਾਸੀ ਛੁਟਕਾਰਾ ਹੋਇਆ। ਉਹਨੂੰ ਸਾਰੀਆਂ ਸਿੱਧੀਆਂ, 18 ਸਿੱਧੀਆਂ, 9 ਨਿਧੀਆਂ ਤੇ ਸਾਰੀਆਂ ਮੁਕਤੀਆਂ ਸਰੋਪ ਸਮੀਪ ਆਦਿਕ ਸਭ ਉਹਨਾਂ ਨੂੰ ਪ੍ਰਾਪਤ ਹੋ ਗਈਆਂ ਹਨ।
ਗੁਰ ਦੁਬਦਾ ਜਾ ਕੀ ਹੈ ਮਾਰੀ।
ਇਹ ਭਾਈ ਸਤਿਗੁਰੂ ਨਾਨਕ ਦੇਵ ਜੀ ਜਿਸ ਪੁਰਸ਼ ਦੇ ਅੰਦਰੋਂ ਦੁਬਿਧਾ ਮਾਰਤੀ ਚਿੱਤਾ ਆਪਣਾ ਜਿਹੜਾ ਹੈ,
ਕਹੋ ਨਾਨਕ ਸੋ ਬ੍ਰਹਮ ਵਿਚਾਰੀ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਉਹ ਵਾਹਿਗੁਰੂ ਦੀ ਵਿਚਾਰ ਵਾਲਾ ਪੁਰਖ ਹੈ, ਜਾਣਨਾ ਕਰੋ, ਉਹ ਬ੍ਰਹਮ ਦੀ ਵਿਚਾਰ ਵਾਲਾ ਹੈ, ਜਿਹਨੂੰ ਦ્વੈਤ ਮਾਰੀ ਹੈ ਹਿਰਦੇ ਵਿੱਚੋਂ। ਬਸ ਕਰੀ
ਗੁਰ ਦੁਬਦਾ ਜਾ ਕੀ ਹੈ ਮਾਰੀ।
ਕੀ ਹੈ ਮਾਰੀ ਕਹੋ ਨਾਨਕ ਸੋ ਬ੍ਰਹਮ ਵਿਚਾਰ।
ਕਹੋ ਨਾਨਕ ਸੋ ਬ੍ਰਹਮ ਵਿਚਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਰਾਮ ਕਲੀ ਮਹਲਾ ਤੀਜਾ।